ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਟੇਸਟੀ ਪਕੌੜੇ ਬਣਾ ਕੇ ਤਿਆਰ ਕਰਨ ਲੱਗੇ ਹਾਂ, ਬਿਲਕੁਲ ਸੌਖੇ ਤਰੀਕੇ ਦੇ ਨਾਲ। ਤੇ ਵੀਡੀਓ ਨੂੰ ਪੂਰੀ ਦੇਖਿਓ, ਕਿਹੜੀ ਚੀਜ਼ ਦੇ ਆਪਾਂ ਪਕੌੜੇ ਬਣਾਉਣ ਲੱਗੇ ਹਾਂ, ਸਕਿਪ ਨਾ ਕਰਿਓ ਜੀ। ਇਹ ਜੀ ਪੋਹਾ ਲਿਆ ਆਪਾਂ ਇੱਕ ਕੌਲੀ, ਇਹਨੂੰ ਆਪਾਂ ਧੋ ਲੈਂਦੇ ਚੰਗੀ ਤਰ੍ਹਾਂ। ਧੋ ਕੇ ਤੇ ਇਹਨੂੰ ਆਪਾਂ ਪਾਣੀ ਇਹਦਾ ਜਿਹੜਾ ਕੱਢਤਾ ਸੀ ਸਾਰਾ ਹੀ, ਦੋ ਤਿੰਨ ਪਾਣੀਆਂ ਦੇ ਵਿੱਚ ਧੋ ਕੇ ਪਾਣੀ ਸਾਰਾ ਕੱਢਤਾ ਸੀ ਤੇ ਆਪਾਂ ਇਹਨੂੰ ਰੱਖਤਾ। ਚਾਰ ਆਲੂ ਬਿਲਕੁਲ ਛੋਟੇ ਆ ਤੇ ਚਾਰ ਆਲੂ ਛਿੱਲੇ ਆ ਮੈਂ, ਤੇ ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਕੱਦੂਕਸ ਕਰ ਲੈਣਾ। ਪੋਹਾ ਤੇ ਆਲੂ ਦੇ ਆਪਾਂ ਜਿਹੜੇ ਬਿਲਕੁਲ ਸੌਖੇ ਤਰੀਕੇ ਦੇ ਨਾਲ ਪਕੌੜੇ, ਬਹੁਤ ਟੇਸਟੀ, ਬਹੁਤ ਵਧੀਆ, ਨਰਮ ਮੁਲਾਇਮ ਫੁੱਲੇ ਹੋਏ ਜਿਹੜੇ ਬਣਾ ਕੇ ਤਿਆਰ ਕਰਨੇ ਆ। ਆਲੂ ਆਪਾਂ ਕੱਦੂਕਸ ਕਰ ਲਿਆ ਪਾਣੀ ਦੇ ਵਿੱਚ ਤੇ ਕੱਦੂਕਸ ਕਰਕੇ ਉਹਨਾਂ ਨੂੰ ਧੋ ਲਿਆ ਤਿੰਨ ਚਾਰ ਵਾਰੀ। ਜਿਹੜਾ ਪੋਹਾ ਆਪਾਂ ਰੱਖਿਆ ਸੀ ਧੋ ਕੇ, ਉਹਨੂੰ ਆਪਾਂ ਹੱਥ ਨਾਲ ਮਸਲਦੇ ਚੰਗੀ ਤਰ੍ਹਾਂ। ਤੇ ਆਪਾਂ ਇਹਨੂੰ ਜਿਹੜਾ ਆ ਮਿਕਸੀ ਦੇ ਵਿੱਚ ਨਹੀਂ ਕਰਨਾ, ਇਹਨੂੰ ਪਿਊਰੀ ਨਹੀਂ ਬਣਾਉਣੀ ਇਹਦੀ, ਆਪਾਂ ਇਹਨੂੰ ਹੱਥ ਦੇ ਨਾਲ ਹੀ ਚੰਗੀ ਤਰ੍ਹਾਂ ਮਸਲਣਾ ਹੈ। ਤੇ ਹਾਲੇ ਇਹ 'ਚ ਆਪਾਂ ਪਾਣੀ ਵਗੈਰਾ ਕੁਛ ਨਹੀਂ ਪਾਉਣਾ, ਕਿਉਂਕਿ ਆਪਾਂ ਆਲੂ ਜਿਹੜੇ ਉਹ ਵੀ ਪਾਣੀ ਦੇ ਵਿੱਚ ਪਾਏ ਉਹ ਕੱਦੂਕਸ ਕਰਕੇ, ਉਹਨਾਂ ਨੂੰ ਵੀ ਨਿਚੋੜ ਕੇ ਇਹਦੇ ਵਿੱਚ ਪਾਉਣਾ ਆ। ਤੇ ਇਸ ਕਰਕੇ ਆਪਾਂ ਪਾਣੀ ਪਹਿਲਾਂ ਨਹੀਂ ਪਾਉਣਾ, ਜਿੰਨੀ ਕੁ ਰਿਕੁਆਇਰਮੈਂਟ ਹੋਊਗੀ, ਜ਼ਰੂਰਤ ਹੋਊਗੀ, ਉਨਾ ਕੁ ਆਪਾਂ ਪਾਣੀ ਬਾਅਦ ਵਿੱਚ ਇਹਦੇ ਵਿੱਚ ਪਾ ਕੇ ਤੇ ਰਲਾ ਲਾਂਗੇ ਇਹਨੂੰ। ਆਲੂ ਆਪਾਂ ਸਾਰੇ ਜਿਹੜੇ ਪਾਣੀ ਵਿੱਚੋਂ ਨਿਚੋੜ ਕੇ ਪਾ ਲੈਂਦੇ ਆ। ਪਾਣੀ ਦੇ ਵਿੱਚ ਆਲੂ ਨਹੀਂ ਪਾਵਾਂਗੇ ਤਾਂ ਆਲੂ ਕਾਲੇ ਹੋ ਜਾਣਗੇ, ਇਸ ਕਰਕੇ ਆਪਾਂ ਪਾਣੀ ਦੇ ਵਿੱਚ ਕੱਦੂਕਸ ਕੀਤੇ ਸੀ, ਕੱਦੂਕਸ ਕਰਕੇ ਧੋ ਲਏ ਸੀ। ਦੋ ਤਿੰਨ ਹਰੀਆਂ ਮਿਰਚਾਂ ਕੱਟੀਆਂ ਆਪਾਂ ਤੇ ਧਨੀਆ ਆ ਹਰਾ, ਇਹ ਕੱਟਿਆ, ਇਹ ਪਾ ਲੈਂਦੇ ਆ। ਬੇਸਣ ਦੇ ਪਕੌੜੇ ਤਾਂ ਆਪਾਂ ਬਣਾ ਕੇ ਖਾਂਦੇ ਆ, ਐਤਕੀ ਆਪਾਂ ਜਿਹੜੇ ਪੋਹੇ ਦੇ ਪਕੌੜੇ ਬਣਾ ਕੇ ਖਾਣੇ ਆ। ਜੀਰਾ ਪਾ ਲਿਆ, ਨਮਕ ਪਾ ਲਿਆ, ਹਲਦੀ ਪਾ ਲਈ, ਟੇਸਟ ਅਨੁਸਾਰ ਆਪਾਂ ਲੂਣ ਮਿਰਚ ਜਿਹੜਾ ਪਾਉਣਾ ਹੈ। ਤੇ ਹਲਕੇ ਹੱਥਾਂ ਦੇ ਨਾਲ ਇਹਨੂੰ ਆਪਾਂ ਮਿਕਸ ਕਰਨਾ। ਇਹਦੇ ਵਿੱਚ ਸੋਡਾ ਵਗੈਰਾ, ਇਨੋ ਸੋਡਾ ਕੁਛ ਨਹੀਂ ਆਪਾਂ ਪਾਉਣਾ ਤੇ ਇਹਨੂੰ ਆਪਾਂ ਨਰਮ ਕਰਨਾ। ਬੇਸਣ ਦੇ ਵੀ ਪਕੌੜੇ ਤੁਸੀਂ ਬਣਾਵੋ ਤਾਂ ਨਰਮ ਕਰਕੇ ਬਣਾਓ ਪਕੌੜੇ, ਬਹੁਤ ਵਧੀਆ ਨਰਮ ਜਿਹੜੇ ਬਣਦੇ ਆ। ਤੇ ਮੈਂ ਥੋੜਾ ਪਾਣੀ ਪਾ ਕੇ, ਕੈਮਰਾ ਮੇਰਾ ਆਫ ਰਹਿ ਗਿਆ ਸੀ, ਥੋੜਾ ਪਾਣੀ ਪਾ ਕੇ ਇਹਨੂੰ ਮੈਂ ਨਰਮ ਕਰ ਲਿਆ ਸੀ। ਪੋਹਾ ਤੇ ਆਲੂ ਜਿਹੜੇ ਆਪਾਂ ਰਲਾਏ ਸੀ, ਉਹਨੂੰ ਮੈਂ ਪਾਣੀ ਦੇ ਨਾਲ ਥੋੜਾ ਪਾ ਕੇ ਨਰਮ ਕਰ ਲਿਆ ਸੀ। ਮੇਰੇ ਕੋਲੋਂ ਥੋੜਾ ਜਿਹੜਾ ਕੈਮਰਾ ਔਨ ਨਹੀਂ ਹੋਇਆ ਸੀ ਤੇ ਇਸ ਕਰਕੇ ਉਹ ਵੀਡੀਓ ਜਿਹੜੀ ਆ ਕੱਟ ਹੋ ਗਈ ਵਿੱਚੋਂ। ਤੇ ਹੁਣ ਆਪਾਂ ਚਮਚੇ ਦੇ ਨਾਲ ਜਿਹੜੇ ਥੋੜੇ ਥੋੜੇ ਇੱਦਾਂ ਪਾ ਦੇਣੇ ਆ ਤੇ ਹੱਥ ਨਾਲ ਪੈਣੇ ਨਹੀਂ ਕਿਉਂਕਿ ਨਰਮ ਆ ਇਹ। ਬੇਸਣ ਦੇ ਵੀ ਪਕੌੜੇ ਬਣਾਉਣੇ ਆ ਤੁਸੀਂ ਤਾਂ ਉਹਨੂੰ ਨਰਮ ਕਰਕੇ ਬਣਾਓ, ਬਹੁਤ ਪੋਲੇ ਜਿਹੜੇ ਪਕੌੜੇ ਬਣ ਕੇ ਤਿਆਰ ਹੋਊਗੇ। ਅਗਰ ਬੇਸਣ ਸਖਤ ਰੱਖਾਂਗੇ ਤੇ ਪਕੌੜੇ ਬਹੁਤ ਹਾਰਡ ਬਣਨਗੇ। ਤੇ ਇਹ ਵੀ ਪੋਹਾ ਆਲੂ ਜਿਹੜੇ ਆਪਣੇ, ਇਹਨੂੰ ਵੀ ਆਪਾਂ ਬਿਲਕੁਲ ਨਰਮ ਕੀਤਾ ਆ ਤੇ ਦੇਖਿਓ ਕਿੰਨੇ ਸੋਹਣੇ ਜਾਲੀਦਾਰ ਜਿਹੜੇ ਫਲਫੀ ਜਿਹੇ ਪਕੌੜੇ ਆਪਣੇ ਬਣ ਕੇ ਤਿਆਰ ਹੋਣਗੇ।
ਲਓ ਜੀ, ਸਾਰੇ ਪਕੌੜੇ ਜਿਹੜੇ ਫੁੱਲ ਕੇ ਉੱਪਰ ਆ ਗਏ ਆ, ਕਿਉਂਕਿ ਬਿਲਕੁਲ ਹਲਕੇ ਆ ਇਹ। ਤੇ ਪਲਟ ਦਿੰਨੇ ਆ ਪਾਸਾ। ਵੀਡੀਓ ਤੁਹਾਨੂੰ ਪਤਾ ਹੀ ਆ ਵੀ ਅਸੀਂ ਬਿਲਕੁਲ ਸੌਖੇ ਤਰੀਕੇ ਦੇ ਨਾਲ ਬਣਾਈ ਦੀ ਆ। ਤੇ ਚੰਗੀ ਲੱਗਦੀ ਹੁੰਦੀ ਵੀਡੀਓ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ। ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਕਮੈਂਟ ਕਰਕੇ ਮੈਨੂੰ ਦੱਸਿਆ ਕਰੋ ਕਿੱਦਾਂ ਦੀ ਵੀਡੀਓ ਲੱਗੀ। ਨਵੇਂ ਵਿਊਅਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਹਰ ਵਾਰ ਦੀ ਤਰ੍ਹਾਂ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਯਾਦ ਕਰਾਈਦਾ ਆ, ਸਪੋਰਟ ਕਰ ਦਿਆ ਕਰੋ ਚੈਨਲ ਨੂੰ। ਲਓ ਜੀ, ਜਿਹੜੇ ਆਪਾਂ ਪਹਿਲਾਂ ਪਾਏ ਆ ਇਹ ਆਪਣੇ ਤਿਆਰ ਹੋ ਗਏ ਆ। ਇਹਨਾਂ ਨੂੰ ਇੱਕ ਟਿਸ਼ੂ ਦੇ ਉੱਤੇ ਕੱਢ ਲੈਂਦੇ ਆ, ਜੋ ਮਾੜਾ ਮੋਟਾ ਐਕਸਟਰਾ ਤੇਲ ਹੋਊਗਾ ਉਹ ਨਿਕਲ ਜਾਊਗਾ। ਤੇ ਬਾਕੀ ਰਹਿੰਦੇ ਜਿਹੜੇ ਆ ਉਹ ਵੀ ਆਪਾਂ ਐਸੇ ਤਰ੍ਹਾਂ ਬਣਾ ਲੈਣੇ ਆ। ਬਹੁਤ ਹੀ ਟੇਸਟੀ ਜਿਹੜੇ ਇਹ ਪਕੌੜੇ ਬਣ ਕੇ ਤਿਆਰ ਹੁੰਦੇ, ਜ਼ਰੂਰ ਇੱਕ ਵਾਰੀ ਬਣਾਇਓ, ਬਣਾ ਕੇ ਖਾਇਓ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਲਓ ਜੀ, ਦੂਜੀ ਵਾਰੀ ਫੇਰ ਆਪਾਂ ਪਾ ਦਿੱਤੇ ਆ ਤੇ ਇਹਨਾਂ ਨੂੰ ਵੀ ਬਸ ਉਸੇ ਤਰ੍ਹਾਂ ਆਪਾਂ ਪਲਟ ਦਿੰਨੇ ਆ ਤੇ ਬਣਾ ਕੇ ਕੱਢ ਲਾਂਗੇ ਇਹਨਾਂ ਨੂੰ ਵੀ। ਵੀਡੀਓ ਸਾਡੀ ਸਿੰਪਲ ਹੁੰਦੀ ਆ, ਛੋਟੀ ਹੁੰਦੀ ਆ, ਸਪੋਰਟ ਕਰ ਦਿਆ ਕਰੋ ਜੀ ਸਾਡੇ ਚੈਨਲ ਨੂੰ। ਤੇ ਸਾਰੇ ਪਕੌੜੇ ਆਪਾਂ ਜਿਹੜੇ ਪੋਹੇ ਤੇ ਆਲੂ ਦੇ ਐਦਾਂ ਹੀ ਬਣਾ ਲੈਣੇ। ਖਾਣ ਵਾਲੇ ਵੀ ਜਿਹੜੇ ਥੋੜੇ ਕਾਲੇ ਹੋਏ ਉਹ ਆਪਾਂ ਇੰਨੇ ਕੁ ਜਿਹੜੇ ਕੱਢ ਕੇ ਉਹ ਆਪਾਂ ਖਾਣ ਨੂੰ ਦੇ ਦੇਣੇ ਆ। ਤੇ ਜਿਹੜਾ ਰਹਿ ਗਿਆ ਹਾਲੇ ਇੱਕ ਵਾਰੀ ਹੋਰ ਪੈ ਜਾਣੇ ਆ ਤੇਲ ਦੇ ਵਿੱਚ, ਉਹ ਆਪਾਂ ਬਾਅਦ ਵਿੱਚ ਪਾ ਲੈਂਦੇ ਆ। ਤੇ ਆਹ ਮੈਂ ਕੱਢ ਕੇ ਜਿਹੜੇ ਤੁਹਾਨੂੰ ਮੈਂ ਤੋੜ ਕੇ ਦਿਖਾਉਂਗੀ ਕਿ ਕਿੰਨੇ ਜਿਹੜੇ ਇਹ ਜਾਲੀਦਾਰ ਫਲਫੀ ਆਪਣੇ ਪਕੌੜੇ ਜਿਹੜੇ ਬਣ ਕੇ ਤਿਆਰ ਹੋਏ ਆ, ਬਿਲਕੁਲ ਨਰਮ ਮੁਲਾਇਮ ਜਿਹੜੇ ਆ, ਬਿਨਾਂ ਸੋਡੇ ਤੋਂ, ਬਿਨਾਂ ਈਨੋ ਤੋਂ। ਬਹੁਤ ਸੋਹਣੇ ਜਿਹੜੇ ਪੋਹੇ ਤੇ ਆਲੂ ਦੇ ਪਕੌੜੇ ਆਪਣੇ ਬਣੇ ਆ। ਜਿੰਨੇ ਸੋਹਣੇ ਇਹ ਦੇਖਣ ਨੂੰ ਆ, ਇੰਨੇ ਹੀ ਇਹ ਟੇਸਟੀ ਜਿਹੜੇ ਖਾਣ ਨੂੰ ਲੱਗਦੇ। ਕੁਰਕੁਰੇ ਜਿਹੇ ਲੱਗੂਗੇ ਉੱਪਰੋਂ ਤੇ ਵਿੱਚੋਂ ਬਿਲਕੁਲ ਸੌਫਟ ਹੋਣਗੇ ਇਹ। ਗਰਮ ਆ ਹਾਲੇ। ਤੇ ਦੇਖੋ, ਮੈਂ ਤੁਹਾਨੂੰ ਤੋੜ ਕੇ ਦਿਖਾਲਦੀ ਆ। ਦੇਖ ਸਕਦੇ ਤੁਸੀਂ ਕਿੰਨੇ ਨਰਮ, ਕਿੰਨੇ ਪੋਲੇ ਜਿਹੜੇ ਆ ਜਾਲੀਦਾਰ ਪਕੌੜੇ ਆਪਣੇ ਪੋਹੇ ਤੇ ਆਲੂ ਦੇ ਬਣ ਕੇ ਤਿਆਰ ਹੋਏ ਆ। ਦੇਖੋ, ਬਿਲਕੁਲ ਫੁੱਲਿਓ ਨਰਮ, ਜਿੰਨੇ ਸੋਹਣੇ ਦੇਖਣ ਨੂੰ ਲੱਗਦੇ ਇੰਨੇ ਹੀ ਇਹ ਵਧੀਆ ਟੇਸਟੀ ਖਾਣ ਨੂੰ ਲੱਗਦੇ ਆ। ਤੇ ਇਹ ਆਪਾਂ ਜਿਹੜੇ ਖਾਣ ਨੂੰ ਦੇ ਦੇਣੇ, ਜਿਹੜਾ ਰਹਿੰਦਾ ਮਟੀਰੀਅਲ ਉਹ ਆਪਾਂ ਇੱਕ ਵਾਰੀ ਹੋਰ ਪਾ ਦੇਣੇ ਆ ਜੀ। ਜ਼ਰੂਰ ਬਣਾਇਓ ਤੇ ਖਾਇਓ ਤੇ ਕਮੈਂਟ ਕਰਕੇ ਮੈਨੂੰ ਦੱਸਿਓ। ਆਪਾਂ ਟਮਾਟੋ ਕੈਚਅਪ ਜਿਹੜੀ ਨਾਲ ਦੇ ਦਿੱਤੀ ਆ ਤੇ ਇਹ ਆਪਾਂ ਖਾਣ ਨੂੰ ਦੇ ਦੇਣੇ ਆ, ਤੇ ਜਿਹੜਾ ਰਹਿ ਗਿਆ ਉਹ ਆਪਾਂ ਇੱਕ ਵਾਰੀ ਫਿਰ ਪਾ ਕੇ ਤੇ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ। ਲਓ ਜੀ, ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਹਿੰਦੇ ਸੀ ਜਿਹੜੇ ਆਪਾਂ ਉਹ ਵੀ ਪਾਤੇ ਆ ਛੋਟੇ ਛੋਟੇ ਕਰਕੇ, ਤੇ ਵਧੀਆ ਪਕੌੜੇ ਆਪਣੇ ਬਣ ਕੇ ਤਿਆਰ ਹੋਣੇ ਆ ਇਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।